ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੈਦੋਂ। ਸੈਦੋਂ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਅ, ਬਿਲਕੁਲ ਦੋਸਤੋ, ਜਦੋਂ ਆਪਾਂ ਹਰੀਕੇ ਪੱਤਣ ਤੋਂ ਪੱਟੀ ਮੋੜ ਭਿੱਖੀਵਿੰਡ ਖਾਲੜਾ ਰੋਡ ਆਉਂਦੇ ਆ ਦੋਸਤੋ, ਰਸਤੇ ਵਿੱਚ ਰਸਤੇ ਵਿੱਚ ਸੰਗਵਾਂ ਅੱਡਾ ਆਉਂਦਾ। ਸੰਗਵੇਂ ਅੱਡੇ ਤੋਂ ਦੋਸਤੋ ਬਿਲਕੁਲ ਆਪਾਂ ਸੈਦੋਂ ਪਿੰਡ ਜਿਹੜੀ ਪਹੁੰਚ ਕਰ ਲੈਂਦੇ ਆ। ਜੋੜ ਸਿੰਘ ਵਾਲਾ, ਦੁੱਬਲੀ, ਚੀਮਾ, ਬਰਵਾਲਾ, ਇਹ ਪਿੰਡ ਜਿਹੜੇ ਆ ਦੋਸਤੋ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਤੇ ਇੱਕ ਬਹੁਤੇ ਵੀਰਾਂ ਦੀ ਡਿਮਾਂਡ, ਇੱਛਾ ਹੁੰਦੀ ਆ ਦੋਸਤੋ ਵੀ ਘਰ ਦੇ ਵਿੱਚੋਂ ਪਸ਼ੂ ਖਰੀਦਣ ਦੀ। ਇੱਕ ਘਰ ਦੇ ਵਿੱਚੋਂ ਦੋਸਤੋ, ਇੱਕ ਘਰੇਲੂ ਪਰਿਵਾਰ ਦੇ ਵਿੱਚੋਂ ਇੱਕ ਜਿਹੜੀ ਮੱਝ ਤੁਹਾਨੂੰ ਦਿਖਾਉਣੀ ਆ। ਡਿਟੇਲ ਆਪਾਂ ਵੀਰ ਤੋਂ ਪੁੱਛ ਲਾਂਗੇ, ਓਨਰ ਵੀਰ ਸੰਦੀਪ ਮੇਰੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ ਵੀਹ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਮਾਰਨਿੰਗ ਦੇ ਸਾਢੇ ਕੁ ਨੌ, ਦਸ ਕੁ ਵਜੇ ਦਾ ਸਮਾਂ। ਵੈਸੇ ਦੋਸਤੋ ਇਹ ਜਿਹੜੀ ਝੋਟੀ ਆ ਚਾਹੇ ਮੱਝ ਆ, ਇਹ ਗੱਭਣ ਆ ਤੇ ਦਿਨ ਹਜੇ ਪਏ ਆ ਸੂਣ ਦੇ ਵਿੱਚ। ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ ਵੀ ਪਿਛਲੇ ਸੂਬੇ ਦਾ ਕੀ ਮਿਲਕ ਰਿਹਾ ਤੇ ਕੀ ਅ, ਦੋਸਤੋ ਅੱਜ ਦਿਨ ਕਿੰਨੇ ਕੁ ਪਏ ਹਜੇ ਪੂਰੇ ਹੋਣ ਦੇ ਵਿੱਚ ਤੇ ਕੀ ਰੇਟ ਭਾਅ ਪੜਤਾ ਰਹੂਗਾ। ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲੈਂਦੇ ਆ। ਆਓ ਕਰਦੇ ਆ ਗੱਲਬਾਤ। ਸੋ ਜਿਹੜੇ ਵੀਰ ਨੂੰ ਮੱਝ ਫੱਬੂਗੀ, ਜਚੂਗੀ, ਉਹ ਤੁਸੀਂ ਵੀਰ ਘਰ ਆਣ ਕੇ ਤਸੱਲੀ ਕਰ ਲਿਓ, ਤਿੱਪ ਕੇ ਤਸੱਲੀ ਕਰ ਲਿਓ, ਕਿਉਂਕਿ ਹਜੇ ਦਿਨ ਪੂਰੇ ਹੋਣ ਦੇ ਵਿੱਚ ਸਮਾਂ ਬਾਕੀ ਹੈ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੈਦੋਂ ਕਰਨੀ ਆ। ਆਓ ਲੈਂਦੇ ਆ ਜਾਣਕਾਰੀ ਵੀਰ ਤੋਂ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਚੰਗੇ ਮਹਾਰਾਜ, ਹੋਰ ਸੁਣਾਓ?
ਹਾਂਜੀ ਹਾਂਜੀ ਵੀਰ ਜੀ, ਵਧੀਆ ਜੀ।
ਅੱਛਾ ਸੰਦੀਪ ਬਈ, ਅਹ ਮੱਝ ਆਪਣੇ ਘਰੇਲੂ ਆ, ਘਰ ਦੀ ਮੱਝ ਹੀ ਆ?
ਹਾਂਜੀ ਹਾਂਜੀ ਵੀਰ ਜੀ, ਘਰ ਦੀ ਹੈ।
ਵੈਸੇ ਚਲੋ ਜਿੰਨੇ ਵੀ ਪਸ਼ੂ ਆ ਸਾਰੇ ਘਰੇਲੂ ਪਸ਼ੂ ਆ, ਕੋਈ ਵਪਾਰ ਵਾਲਾ ਤਾਂ ਕੰਮ ਹੈ ਨਹੀਂ ਆਪਣਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ। ਨਾ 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 ਵੀਰ ਜੀ, ਵਪਾਰ ਵਾਲਾ ਕੰਮ ਨਹੀਂ ਆਪਣਾ ਜੀ।
ਹੂੰ ਠੀਕ ਆ। ਤੇ ਅੱਛਾ, ਅ, ਫਿਲਹਾਲ ਇੱਕ ਹੀ ਆਪਣੇ ਕੋਲ ਮੱਝ ਇਹ ਵਿਕਾਊ ਆ?
ਹਾਂਜੀ ਹਾਂਜੀ ਵੀਰ ਜੀ, ਇੱਕੋ ਇਹੋ। ਹਾਂਜੀ।
ਤੇ ਇਹ ਕੀ ਡਿਟੇਲ ਇਹਦਾ, ਵੇਰਵਾ ਕੀ ਆ, ਸੂਆ ਕਿੰਨਵਾਂ ਸੂੰਦੀ ਅੱਗੇ?
ਇਹ ਵੀਰ ਜੀ ਪਹਿਲੇ ਸੂਏ ਹੀ ਮੰਨ ਲਓ ਪਹਿਲੇ ਤੇ ਐਰਕੀ ਦੂਜੇ ਸੂਏ ਵੀਰ ਜੀ ਨੇ ਸੂਣਾ ਹੈ।
ਹੁਣ ਦੂਜਾ ਸੂਆ।
ਹਾਂਜੀ, ਗਿਆਰਾਂ ਬਾਰਾਂ ਕਿਲੋ ਦੁੱਧ ਵੀਰ ਜੀ ਨੇ ਪਹਿਲੇ ਸੂਏ ਕੀਤਾ ਮੱਝ ਨੇ, ਤੇ ਐਰਕੀ ਦੂਜੇ ਸੂਏ ਵੀਰ ਜੀ ਤੇਰਾਂ ਤੋਂ ਚੌਦਾਂ ਤਾਈਂ ਜਾਊਗੀ ਜਾਊਗੀ ਵੀਰ ਜੀ ਮੱਝ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਪੱਖ ਵੀ ਜਿਵੇਂ ਥੋੜਾ ਜਿਹਾ ਆਪਣਾ ਚਲੋ ਏਰੀਆ ਉਵੇਂ ਦਾ ਬਿਲਟ ਉਵੇਂ ਦੀ ਆ ਵੀ ਨੀਲੀ ਦੇ ਪਸ਼ੂ ਕਾਫੀ ਆ, ਤੇ ਥੋੜਾ ਜਿਹਾ ਪੱਖ ਵਿੱਚ ਚਾਹੇ ਕੋਈ ਕ੍ਰਾਸ ਮੰਨ ਲੈ, ਚਾਹੇ ਨੀਲੀ ਦਾ ਪੱਖ ਵੀ ਇਹਦੇ 'ਚ ਮੌਜੂਦ ਆ।
ਹਾਂਜੀ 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 ਵੀਰ ਜੀ। ਹਾਂਜੀ ਹਾਂਜੀ, ਹੈਗਾ ਹੈਗਾ ਵੀਰ ਜੀ। ਹਾਂਜੀ
ਤੇ ਹਜੇ ਦਿਨ ਤਕਰੀਬਨ ਬ- ਦਸ ਤੋਂ ਬਾਰਾਂ ਲੈ ਜਾਊਗੀ।
ਹਾਂਜੀ ਹਾਂਜੀ ਵੀਰ ਜੀ, ਇਹਨੇ ਲੈ ਲਿਓ ਦਿਨ ਮੰਨ ਲਓ ਇਹਦੇ ਪੁੱਜੇ ਆ ਹੁਣ ਮਹਾਰਾਜ ਜਾਣੇ ਕੁਦਰਤੀ ਆ, ਵੇਖੋ ਕਿੰਨੇ ਦਿਨ ਖੜਦੀ, ਚਾਰ ਦਿਨ ਖੜਦੀ, ਪੰਜ ਦਿਨ ਖੜਦੀ ਆ, ਇੰਨੇ ਕੁ ਦਿਨ ਲੈ ਜਾਊਗੀ।
ਅੱਛਾ ਠੀਕ ਆ ਜੀ।
ਹਾਂਜੀ ਵੀਰ ਜੀ।
ਅੱਗੇ ਮਾਲੀ ਤੋਂ ਹੀ ਬਣ ਬਣੀ ਸੀ ਆਪਣੇ ਕੋਲ।
ਹਾਂਜੀ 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 ਵੀਰ ਜੀ, ਮਾਲੀ ਤੋਂ ਕ੍ਰਾਸ ਹੋਈ ਜੀ। ਹਾਂਜੀ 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 ਹਾਂਜੀ
ਠੀਕ ਆ। ਲਓ ਵੀ ਦੋਸਤੋ, ਦੂਜਾ ਸੂਆ ਝੋਟੀ ਵੀਰ ਤੁਸੀਂ ਮੰਨ ਸਕਦਾ ਕੋਈ। ਬਾਕੀ ਸਿੰਗੀ ਸੁੰਗੀ ਬਹੁਤ ਸੋਹਣੀ ਆ, ਗੁਲਾਈ ਦੇ ਵਿੱਚ ਸਿੰਗ ਆ, ਮੱਥਾ ਬੱਲਾ, ਅੱਖਾਂ ਦੇ ਵਿੱਚ ਵਾਈਟ ਜਵਾਬ ਆ। ਥੋੜਾ ਕ੍ਰੋਸ ਤੁਸੀਂ ਮੰਨ ਸਕਦੇ ਦੋਸਤੋ, ਹੋ ਸਕਦਾ ਵੀ ਮਦਰ ਜਿਹੜੀ ਆ ਮੋਹਰਾ ਦੇ ਵਿੱਚ ਹੋਵੇ ਤੇ ਮਾਲੀ ਤੋਂ ਕ੍ਰੋਸ ਹੋਈ ਹੋਵੇ ਨੀਲੀ ਤੋਂ, ਤੇ ਉਹਦੀ ਪੈਦਾਇਸ਼ ਜਿਹੜੀ ਇਹ ਝੋਟੀ ਆ। ਠੀਕ ਆ। ਤੇ ਬਾਕੀ ਥਣ ਚੱਡਾ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਨਜ਼ਦੀਕੀ ਤੋਂ ਜ਼ਰੂਰ ਦਿਖਾਉਣੇ ਆ। ਅ, ਚਵਾਈ ਵੀ, ਅ, ਪ- ਪਿਛਲੇ ਸੂਬੇ ਪਹਿਲੇ ਦੀ ਗੱਲ ਕਰ ਲਈਏ, ਚਵਾਈ ਪੋਲੀ ਸੀ?
ਵੀਰ ਜੀ, ਬਹੁਤ ਵਧੀਆ ਚਵਾਈ, ਮੈਂ ਨਾ ਇੱਕ ਨੰਬਰ ਦੀ ਚਵਾਈ ਕਰਮ ਵਾਲੀ ਦੀ ਵੀਰ ਜੀ।
ਅੱਛਾ ਜੀ,
ਬਾਕੀ ਇਹ ਮੰਨ ਲਓ ਜਦੋਂ ਸੂੰਦੀ ਆ ਨਾ, ਉਦੋਂ ਮੰਨ ਲਓ ਐ ਬਹੁਤ ਵਧੀਆ ਥਣਾ ਧਾਰਾਂ ਧੂਰਾਂ ਐ ਫੁੱਲ ਚੱਡਾ ਬਣਾਉਂਦੀ ਵੀਰ ਜੀ ਜਦੋਂ ਸੂੰਦੀ ਆ ਜੀ।
ਠੀਕ ਆ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਚਵਾ ਪਸਮਾ ਦੀ ਚੰਗੀ ਵਧੀਆ ਸੁਥਰੀ ਰਹੀ ਪਹਿਲੇ ਸੂਬੇ।
ਮੈਂ ਨਾ ਵੀਰ ਜੀ ਇੱਕ ਨੰਬਰ ਦੀ ਆਈ, ਇੱਕ ਨੰਬਰ ਦੀ ਚਵਾ ਪਸਮਾ ਹੈ।
ਲਓ ਜੀ, ਸੋ ਘਰੇਲੂ ਘਰ ਦੇ ਵਿੱਚੋਂ ਦੋਸਤੋ ਆਪਣੀ ਅੱਜ ਇਹ ਵੀਡੀਓ ਆ ਤੇ ਦੂਜਾ ਸੂਆ ਇਹ ਝੋਟੀ ਸੂਣ ਜਾ ਰਹੀ ਆ। ਦਿਨ ਦੋਸਤੋ ਵੈਸੇ ਕਈ ਵਾਰ ਲਿਖਤੀ ਤੌਰ ਤੇ ਲਿਖੇ ਨਹੀਂ ਹੁੰਦੇ ਕਿ ਵੀ ਮਾਲੀ ਤੋਂ ਲ- ਜਦੋਂ ਲਵਾਈ ਆ, ਉਹ ਕਈ ਵਾਰ ਦਿਨ ਪੂਰੇ ਨੋਟ ਨਹੀਂ ਹੁੰਦੇ, ਇੱਕ ਆਈਡੀਆ ਹੁੰਦਾ। ਬਾਕੀ ਲਾਏ ਬਣਾਏ ਪਈ ਆ, ਤੁਸੀਂ ਇਹ ਨਾਰਮਲੀ ਦੇਖ ਲਓ, ਲਾਏ ਪ੍ਰੋਪਰ ਪਈ ਆ। ਹੋ ਸਕਦਾ ਵੀ ਹਫਤਾ ਪੂਰਾ ਕੱਢ ਜੇ, ਕਿਉਂਕਿ ਹਜੇ ਢਿੱਲਾਂ ਕਾਫੀ ਆ, ਲੇਵੇ ਹਵਾਨੇ ਦੇ ਵਿੱਚ ਢਿੱਲ ਕਾਫੀ ਜ਼ਿਆਦੀ ਆ ਤੇ ਹੈ ਪੂਰੀ ਪਤਲੇ ਪਿੰਡੇ ਦੀ ਅ, ਪਿੰਡੇ ਦੀ ਆ ਤੇ ਹਾਈਟ ਮੀਡੀਅਮ ਦੇ ਵਿੱਚ ਆ। ਹਾਈਟ ਦੋਸਤੋ ਵੇਖੋਗੇ ਤੇ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ ਜੀ। ਕੋਈ ਦੂਰੋਂ ਨੇੜਿਓਂ ਵੀਰ ਆ ਰਿਹਾ ਤੇ ਇੱਕ ਤੁਸੀਂ ਆਈਡੀਆ ਇਹ ਮੰਨ ਕੇ ਸੌਦਾ ਕਰਿਓ, ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ। ਆਹ ਦੇਖੋ ਜੀ, ਸੋ ਵਿਰਲਾਂ ਬੁਰਲਾਂ ਕਾਫੀ ਸੋਹਣੀਆਂ, ਅਗਲੇ ਪਿਛਲੇ ਥਣਾਂ ਦੀਆਂ, ਸੱਜੀ ਖੱਬੀ ਬਹਿਣੀ ਦੀਆਂ ਵਿਰਲਾਂ ਤੁਸੀਂ ਚੈੱਕ ਕਰੋ ਤੇ ਸਪੈਸ਼ਲ ਵਿਰਲਾਂ ਨੇ।
ਮੈਂ ਨਾ ਬਹੁਤ ਵਧੀਆ ਵੀਰ ਜੀ ਤੇ
ਆ ਦੇਖੋ ਵੀ ਇਹ ਨਹੀਂ ਹੈਗਾ ਕੋਈ ਜੋੜਾ ਥਣ ਆ ਜਾਂ ਜੋੜ ਕੇ ਰੱਖਦੀ ਆ, ਵਿਰਲਾਂ ਸਪੈਸ਼ਲ ਆ। ਕੋਈ ਵੀਰ ਘਰ ਆਊਗਾ ਦੋਸਤੋ ਤੇ ਤਾਂ ਵੀ ਤੁਹਾਨੂੰ ਜਿਹੜੀ ਆ ਇਹੋ ਚੀਜ਼ ਵਿਖਾਈ ਗਈ ਨਜ਼ਰ ਆਊਗੀ। ਵਿਰਲ ਕਾਫੀ ਆ, ਗਿੱਠ ਗਿੱਠ ਦੀ ਵਿਰਲ ਆ ਇਸ ਮੱਝ ਦੇ ਵਿੱਚ, ਠੀਕ ਆ, ਇਸ ਝੋਟੀ ਦੇ ਵਿੱਚ, ਤੇ ਬਿਲਕੁਲ ਪਤਲੇ ਪਿੰਡੇ ਦੀ ਆ। ਥੋੜਾ ਜਿਹਾ ਇਹਨੂੰ ਖੋਲ ਕੇ ਆਪਾਂ ਤੋੜ ਕੇ ਦਿਖਾ ਦਈਏ ਇਹਨੂੰ।
ਵਿਖਾ ਦੇ
ਆ ਲਓ ਜੀ, ਠੀਕ ਹੈ ਜੀ। ਸੋ ਬਿਲਕੁਲ ਘਰ ਦੇ ਜੰਮੇ ਪਲੇ ਪਸ਼ੂ ਆ ਦੋਸਤੋ। ਵਪਾਰ ਦੀ ਲਾਈਨ ਵਿੱਚ ਕਈ ਵੀਰਾਂ ਨੂੰ ਹੋ ਜਾਂਦਾ ਵੀ ਯਾਰ ਜ਼ਿਆਦਾ ਮਹਿੰਗਾ ਪਸ਼ੂ ਮਿਲਦਾ ਤੇ ਘਰੋਂ ਪਸ਼ੂ ਹੁੰਦਾ ਵੀਰਾਂ ਨੂੰ ਵੀ ਥੋੜਾ ਜਿਹਾ ਕਿਤੇ ਸਵੱਲਾ ਸਾਨੂੰ ਮਿਲ ਜੇ ਤੇ ਪਸ਼ੂ ਦੀ ਪੂਰੀ ਡਿਟੇਲ ਮਿਲ ਜਾਂਦੀ ਆ ਤੁਹਾਨੂੰ, ਕੀ ਦੁੱਧ ਰਿਕਾਰਡ ਆ ਓਨਰ ਦੱਸਣ ਮੁਤਾਬਕ ਤੇ ਕਿੰਨੇ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਬਾਕੀ ਦਿਨਾਂ ਦਾ ਤਾਂ ਨਾਰਮਲੀ ਸਾਰੇ ਵੀਰ ਖਿਡਾਰੀ ਵੀਰ ਆ, ਪਸ਼ੂ ਪਾਲਕ ਵੀਰ ਆ, ਉਹਨਾਂ ਨੂੰ ਪਤਾ ਲੱਗ ਹੀ ਜਾਣਾ, ਲਾਏ ਬਣਾਏ ਪਈ ਆ ਕਿ ਹਫਤੇ ਦੇ ਵਿੱਚ ਵਿੱਚ ਸੂ ਪਊਗੀ, ਠੀਕ ਆ। ਤੇ ਸਿੰਗਲ ਹੱਡੀ ਦੀ ਆ, ਬਾਕੀ ਹੈ ਬਿਲਕੁਲ ਪਤਲੇ ਪਿੰਡੇ ਦੀ ਆ। ਦੇਖੋ ਆਹ ਲਓ, ਠੀਕ ਆ ਜੀ। ਆ ਸਕਿਨ ਸਕੂਨ ਤਾਂ ਬਹੁਤ ਪਤਲੀ ਹੈ ਨਾ।
ਵੀਰ ਜੀ, ਬਹੁਤ ਵਧੀਆ ਪਤਲੀ ਚਮੜੀ ਸਾਰੀ ਵੀਰ ਜੀ। ਅੱਜ ਦੇਖੋ
ਹਾਂ, ਆ ਲਓ ਜੀ।
ਵੀਰ ਜੀ, ਫਿਰ ਇਹਦਾ ਇਹ ਰਿਕਾਰਡ ਜਿੰਨਾ ਪਾਈ ਜਾਓ ਓਨਾ ਹੀ ਚੋਈ ਜਾਓ ਵੀਰ ਜੀ।
ਹੂੰ ਹੂੰ
ਹਾਂਜੀ ਹਾਂਜੀ ਵੀਰ ਜੀ, ਅਸੀਂ ਆ ਆਪ ਛੱਡੀ ਦੀ ਮੰਨ ਕੇ ਚੱਲੋ, ਇਹਨੂੰ ਆਪ ਛੱਡੀ ਦਾ ਵਾ, ਇਹ ਨੀਗਾ ਵੀ ਮੰਨ ਲਓ ਕਈ ਡੰਗਰ ਹੁੰਦਾ ਨਾ ਵੀ ਲੱਤ ਛੱਡ ਕਰਨ ਦਾ ਵੀ ਨਹੀਂ ਜਦੋਂ ਬਣ ਜਾਂਦੇ ਆ, ਇਹ ਨਹੀਂ ਵੀਰ ਜੀ ਇਦਾਂ ਦੀ, ਇਹਨੂੰ ਆਪ ਹੀ ਛੱਡੀ ਦਾ ਜਦੋਂ ਛੱਡੀ ਦਾ ਵੀਰ ਜੀ।
ਹਾਂ ਹਾਂਜੀ। ਅੱਛਾ ਸਨ ਦੀਪ ਭਾਈ, ਇਹ ਹਰਬਰੀ ਆਈ ਹੈ, ਬਣੋ ਬਣ ਗਈ ਸੀ ਟਾਈਮ ਤੇ
ਆ ਵੀਰ ਜੀ ਹਾਂਜੀ ਹਾਂਜੀ, ਹਰ ਵਾਰੀ ਆਈ ਵੀਰ ਜੀ। ਵੀਰ ਜੀ ਮੰਨ ਲਓ ਇਹ ਨਾ ਜਦੋਂ ਸੂਈ ਨਾ ਤੇ ਵੀਰ ਜੀ ਦੋਵਾਂ ਕੁ ਮਹੀਨੇ, ਦੋਵਾਂ ਢਾਈਆਂ ਮਹੀਨਿਆਂ ਬਾਅਦ ਵੀਰ ਜੀ ਬਣ ਜਾਂਦੀ ਏ।
ਬਣ ਗਈ ਸੀਗੀ, ਅੜਿੰਗ ਰੁੰਗ ਕੇ ਬਣੀ ਪੂਰੀ ਹਨਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਡਿੰਗ ਕੇ ਵੀਰ ਜੀ ਬਣਦੀ। ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਵੀ ਘਰ ਵਾਲੇ ਵੀਰਾਂ ਤੋਂ ਪੁੱਛਣਾ ਕਈ ਵਾਰ ਲਾਜ਼ਮੀ ਹੋ ਜਾਂਦਾ, ਕਈ ਵਾਰ ਗੁੰਗੀ ਹੀਟ ਹੁੰਦੀ ਹੈ ਪਸ਼ੂਆਂ ਦੀ, ਕਈ ਵਾਰ ਡਿੰਗ ਕੇ ਪਸ਼ੂ ਬਣਦੇ ਆ। ਹਰ ਵਾਰ ਆਇਆ ਪਸ਼ੂ ਆ, ਕੋਈ ਮਹੀਨੇ ਡੇਢ ਪੌਣੇ ਦੋ ਦੋ ਮਹੀਨਿਆਂ ਦੇ ਦੌਰਾਨ ਜਿਹੜੀ ਆ ਵੀਰਾਂ ਦਾ ਬਣ ਜਾਂਦੀ ਆ, ਹੀਟ ਪ੍ਰੋਪਰ ਕੱਢ ਜਾਂਦੀ ਆ। ਤੇ ਬਾਕੀ ਫਿਲਹਾਲ ਦੋਸਤੋ ਗੱਭਣ ਪੂਰੀ ਤਿਆਰੀ ਤੇ ਆ, ਕੋਈ ਵੀਰ ਲੈ ਕੇ ਜਾਊਗਾ ਦੋਸਤੋ ਦੋ ਚੌਂਕ ਦਿਨਾਂ ਦਾ ਆਈਡੀਆ, ਪੰਜਾਂ ਦਿਨਾਂ ਦਾ ਆਈਡੀਆ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ, ਠੀਕ ਹੈ ਜੀ। ਹਫਤੇ ਦੇ ਬਿਲਕੁਲ ਅੰਦਰ ਬਾਹਰ ਸੂੰਦੀ ਆ ਤੇ ਵਜਨ ਵਟਾ ਪੂਰਾ ਮੱਝ ਦਾ ਤੁਸੀਂ ਵੇਖੋ, ਪਲੀ ਪੁਲੀ ਚੰਗੀ ਆ, ਠੀਕ ਹੈ, ਭਾਰਾ ਪੇਟ ਆ। ਤੇ ਬਾਕੀ ਹਾਈਟ ਕਾ ਤਾਂ ਮੈਂ ਪਹਿਲਾਂ ਵੀ ਜ਼ਿਕਰ ਕਰਤਾ, ਇੱਕ ਵਾਰੀ ਫੇਰ ਬਿਆਨ ਕਰ ਦੇਣਾ ਦੋਸਤੋ, ਮੀਡੀਅਮ ਹਾਈਟ ਦੇ ਵਿੱਚ ਆ। ਕੋਈ ਵੀਰ ਦੂਰੋਂ ਨੇੜਿਓਂ ਸੌਦਾ ਕਰਦਾ, ਘਰ ਅੜ ਕੇ ਦੇਖੂਗਾ ਤੇ ਮੀਡੀਅਮ ਹਾਈਟ ਆ, ਠੀਕ ਆ।
ਇਸ ਝੋਟੀ ਦੀ। ਤੇ ਸਨਦੀਪ, ਕੀ ਇਹਦਾ ਰੇਟ ਵੀਰੇ ਕਰਦੇ ਆ ਲੈਣ ਦੇਣ?
ਰੇਟ ਵੀਰ ਜੀ ਇਹਦਾ ਲੈਣ ਦੇਣ ਆਪਾਂ ਵੀਰ ਜੀ ਅੱਸੀ ਹਜ਼ਾਰ ਰੁਪਈਆ ਡਿਮਾਂਡ ਕਰਦੇ ਹਾਂ ਵੀਰ ਜੀ।
ਅੱਸੀ ਹਜ਼ਾਰ।
ਹਾਂਜੀ ਹਾਂਜੀ ਵੀਰ ਜੀ।
ਤੇ ਛੋੜ ਛੱਪੇ ਖੁੱਲੇ ਹੋ ਜਾਣਗੇ?
ਹਾਂਜੀ, ਹੋ ਜਾਣਗੇ ਵੀਰ ਜੀ, ਕੋਈ ਗੱਲ ਨਹੀਂ, ਜਦੋਂ ਮੌਕੇ ਤੇ ਕੋਈ ਗੱਲ ਹੋਊਗੀ ਉਦੋਂ ਵੀਰ ਜੀ ਕਰ ਦਾਂਗੇ ਆਪਾਂ ਮਾਨਦਾਨ।
ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਹੋਰ ਆਪਣੇ ਭੈਣ ਭਰਾਵਾਂ ਸੱਜਣਾਂ ਨੂੰ ਇਹ ਵੀ ਦੱਸ ਦਈਏ, ਕੋਈ ਭਾਰ ਪਿੱਛੇ ਦੀ, ਕੋਈ ਥਣਾਂ ਦੇ ਵਿੱਚ ਕੋਈ?
ਨਾ ਨਾ ਵੀਰ ਜੀ, ਉਹ ਰਤੀ ਰਤੀ ਕੋਈ ਨੁਕਸ ਨਾ ਹੋਊਗਾ ਵੀਰ ਜੀ ਦੇ। ਹਾਂਜੀ ਹਾਂਜੀ ਵੀਰ ਜੀ, ਇਹੋ ਜਿਹਾ ਵੀਰ ਜੀ ਨੌਬਤ ਹੀ ਨਹੀਂ ਆਈ ਕਰਮ ਵਾਲੀ ਦੇ ਦੇ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਮਾਸ਼ਾਅੱਲਾ ਹੈ, ਮਾਸ਼ਾਅੱਲਾ, ਇਹੋ ਜਿਹੀ ਕੋਈ ਨੌਬਤ ਹੀ ਨਹੀਂ ਆਈ ਹੈ।
ਹਾਂਜੀ ਹਾਂਜੀ ਵੀਰ ਜੀ ਆਪ। ਹਾਂਜੀ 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 ਵੀਰ ਜੀ, ਮਾਸ਼ਾਅੱਲਾ
ਠੀਕ ਆ ਭਰਾ, ਭਰਾ ਮਾਸ਼ਾਅੱਲਾ ਕਹਿੰਦਾ ਸੀ ਵੀ ਮਾਸ਼ਾਅੱਲਾ ਕੋਈ ਇਹੋ ਜਿਹੀ ਨੌਬਤ ਹੀ ਨਹੀਂ ਹੈਗੀ। ਬਾਕੀ ਆਹ ਦੇਖ।
ਮਾਸ਼ਾਅੱਲਾ। ਇਹ ਵੀਰ ਜੀ ਚਾਰੂ ਬਹੁਤ ਜ਼ਿਆਦੀ ਆ ਇਹ।
ਅੱਛਾ ਜੀ, ਲਓ ਜੀ, ਠੀਕ ਆ। ਭਰਾ ਸੰਗਦਾ ਅੱਜ ਥੋੜਾ ਜਿਹਾ, ਵੈਸੇ ਗੱਲਾਂ ਖੁੱਲੀਆਂ ਕਰਦਾ। ਤੇ ਬਾਕੀ ਸੋ ਹਵਾਨਾ ਲੇਵਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ, ਥਣਾ ਥੋਣਾ ਦੀ ਇੱਕ ਵਾਰੀ ਫਿਰ ਤੁਸੀਂ ਕੰਡੀਸ਼ਨ ਵੇਖ ਲਓ। ਆਓ ਆਪਣੀ ਤਿੱਪ ਕੇ ਤਸੱਲੀ ਕਰੋ, ਨਰਕ ਪਰਖ ਕਰੋ ਜਿੰਨੀ ਵੀ ਹੋ ਸਕਦੀ ਆ। ਤੇ ਬਾਕੀ ਨੰਬਰ ਜਿਹੜੇ ਆ ਸੰਦੀਪ ਭਾਈ ਆਪਾਂ ਵੀਡੀਓ ਦੇ ਥੱਲੇ ਚੱਲਦੇ ਕਰ ਦਿਆਂਗੇ, ਤੇ ਜਿਹੜੇ ਵੀਰ ਨੇ ਖਰੀਦਣਾ ਚਾਹਵਾਨ ਹੋਇਆ ਤੁਹਾਨੂੰ ਫੋਨ ਕਰ ਲੈਣਗੇ, ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਠੀਕ ਹੈ। ਹਾਂਜੀ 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 ਵੀਰ ਜੀ, ਠੀਕ ਹੈ ਜੀ। ਹਾਂਜੀ
ਤੇ ਥੋੜਾ ਬਹੁਤਾ ਤਾਲਮੇਲ ਜੇਕਰ ਕੋਈ ਗੁੰਜਾਇਸ਼ ਮਾਨਤਾਨ ਹੋਇਆ ਜ਼ਰੂਰ ਕਰ ਦਿਓ ਖੁੱਲਾ ਹੈ,
ਹਾਂਜੀ ਹਾਂਜੀ ਵੀਰ ਜੀ, ਕੋਈ ਗੱਲ ਹੀ ਨਹੀਂ ਵੀਰ ਜੀ, ਜ਼ਰੂਰ ਕਰਾਂਗੇ ਜੀ।
ਜ਼ਰੂਰ ਭਰਾ ਜ਼ਰੂਰ।
ਹਾਂਜੀ ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਸੰਦੀਪ ਸਿੰਘ, ਪਿੰਡ ਸੈਦੋਂ ਤੁਸੀਂ ਖਾਸ ਵਿਜ਼ਿਟ ਕਰਨੀ ਆ, ਨੇੜੇ ਪੱਟੀ, ਤਹਿਸੀਲ ਪੱਟੀ ਆ ਦੋਸਤੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੰਗਮਾ ਪਿੰਡ ਥੋੜੀ ਦੂਰੀ ਤੇ ਆ, ਸੈਦੋਂ ਤੁਸੀਂ ਖਾਸ ਵਿਜ਼ਿਟ ਕਰਨੀ ਆ। ਚੀਮਾ ਬਰਵਾਲਾ ਬਿਲਕੁਲ ਨਾਲ ਲੱਗਦੇ ਪਿੰਡ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।